ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਇ ਦਾਤਾਰ, ਉਹਨਾਂ ਦੇ ਆਪਾਂ ਪਾਵਨ ਜੀਵਨ ਦੀ ਜੋ ਅਮਰ ਕਥਾ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੀ ਪਾਵਨ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਸ ਦੇਖਦੇ ਸੁਣਦੇ ਆ ਰਹੇ ਹਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ, ਉਹ ਤੋਂ ਆਪਾਂ ਬਚ ਸਕੀਏ। ਇਸ ਵਾਸਤੇ ਆਪਾਂ ਰੋਜ਼ ਇਹੋ ਵਿਚਾਰ ਕਰਦੇ ਹਾਂ ਕਿ ਇੱਥੋਂ ਸਾਡਾ ਬਚਾਅ ਕਿਵੇਂ ਹੋ ਸਕਦਾ ਹੈ। ਤੇ ਜਦੋਂ ਵਿਚਾਰਦਿਆਂ ਵਿਚਾਰਦਿਆਂ ਕਿਸੇ ਹੱਦ ਤੱਕ ਪਹੁੰਚਦੇ ਹਾਂ, ਗੁਰਮਤਿ ਦੀ ਕਸਵੱਟੀ ਤੇ ਰਾਹੀਂ ਜਾਂਚਦੇ ਹਾਂ ਤੇ ਗੁਰੂ ਤੋਂ ਬਗੈਰ ਇਹ ਮਸਲਾ ਜਿਹੜਾ ਨਾ ਹੱਲ ਨਹੀਂ ਹੁੰਦਾ। ਗੁਰੂ ਕਿਰਪਾ ਕਰਦਾ ਹੈ, ਫਿਰ ਜਾ ਕੇ ਜਿਹੜਾ ਜਨਮ ਤੇ ਮਰਨ ਵਾਲਾ ਦੁੱਖ ਆ ਨਾ, ਇਹ ਮਿਟਦਾ ਹੈ। ਅਸੀਂ ਭਾਵੇਂ ਬਹੁਤਾਤ ਇਹ ਵਿਚਾਰ ਕਰਦੇ ਹਾਂ ਕਿ 84 ਲੱਖ ਜੂਨੀਆਂ ਮਾੜੀਆਂ, ਫਿਰ ਉਹ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੁਧ ਤੇਤੀ, ਆਪੋ ਆਪਣੀ ਬੁੱਧੀ ਅਨੁਸਾਰ ਹਰ ਬੰਦਾ ਵਿਚਾਰ ਕਰਦਾ ਹੈ। ਜਿੱਥੋਂ ਤੱਕ ਮੈਂ ਵਿਚਾਰ ਕੀਤੀ ਵੀ 84 ਲੱਖ ਜੂਨੀਆਂ ਮਾੜੀਆਂ ਨਹੀਂ, ਜਿਹਨੂੰ ਸੰਸਾਰ ਨੇ ਮੰਨ ਲਿਆ ਕਿ ਸਰਦਾਰ ਹੈ 84 ਲੱਖ ਜੂਨੀਆਂ ਦਾ, ਸਭ ਤੋਂ ਜ਼ਿਆਦਾ ਹੀ ਦੁਖੀ ਹੈ, ਸਭ ਤੋਂ ਜ਼ਿਆਦਾ ਹੀ ਦੁਖੀ ਹੈ। ਕਿਉਂ? ਇਹਨੂੰ ਤੇ ਸਰਦਾਰੀ ਬੜੀ ਦਿੱਤੀ ਪਾਤਸ਼ਾਹ ਨੇ ਵੀ ਸਰਦਾਰ ਆ, 84 ਲੱਖ ਜੂਨ ਦਾ ਮਾਲਕ ਹੈ। ਤਾਂ ਇੱਕ ਇਨਸਾਨ ਮਾਲਕ ਆ 84 ਲੱਖ ਜੂਨ ਦਾ, ਦੂਜਾ ਉਹ ਅਕਾਲ ਪੁਰਖ ਰਾਮ ਅੱਲਾ ਖੁਦਾ ਜਿਹਨੇ 84 ਲੱਖ ਜੂਨ ਬਣਾਈ, ਉਹ ਸਰਦਾਰ ਮਾਲਕ ਆ। ਤੇ ਇੰਨੀ ਵੱਡੀ ਪਾਵਰ ਹੁੰਦਿਆਂ ਹੋਇਆਂ ਫਿਰ ਦੁਖੀ ਕਿਉਂ ਇਨਸਾਨ? ਤਾਂ ਆਪਾਂ ਕਈ ਵਾਰ ਵਿਚਾਰ ਕੀਤੀ ਪਿਆਰਿਓ ਕਿ ਉਹ ਸਾਰੀਆਂ ਜੂਨੀਆਂ 84 ਲੱਖ ਭਾਣੇ ਵਿੱਚ ਹੈ, ਕੇਵਲ ਬੰਦਾ ਭਾਣੇ ਤੋਂ ਬਾਹਰ ਭੱਜਦਾ। ਤੇ ਕੱਲ੍ਹ ਆਪਾਂ ਇਹੋ ਦੋ ਦਿਨ ਵਿਚਾਰ ਕਰਦੇ ਰਹੇ, ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁਟੇ ਪਾਰ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਹੜਾ ਜਿਹੜਾ ਉਹਦੇ ਹੁਕਮ 'ਚ ਰਿਹਾ ਅਕਾਲ ਪੁਰਖ ਵਾਹਿਗੁਰੂ, ਉਹ ਪਹਿਲਾਂ ਵੀ ਸੁਖੀ ਸੀ, ਅੱਜ ਵੀ ਸੁਖੀ ਹੈ। ਉਹ ਪਹਿਲਾਂ ਵੀ ਸੁਖੀ ਸੀ ਤੇ ਅੱਜ ਵੀ ਸੁਖੀ ਆ ਉਹ। ਉਹਦੇ ਵਾਸਤੇ ਸਵਰਗ ਕਿਤੇ ਹੋਰ ਨਹੀਂ, ਉਹਦੇ ਵਾਸਤੇ ਇਹੀ ਸੰਸਾਰ ਸਵਰਗ ਆ। ਉਹ ਟੁੱਟੀ ਹੋਈ ਝੌਂਪੜੀ ਥੱਲੇ ਰੇਤਾਂ ਤੇ ਲੇਟੇ ਮਾਰਦਾ ਏ ਤੇ ਸੁਖੀ ਆ, ਆਨੰਦ ਵਿੱਚ ਆ, ਕੋਈ ਚਿੰਤਾ ਨਹੀਂ।
ਤੇ ਕਈ ਮੇਰੇ ਵਰਗੇ ਜਿਹੜੇ ਆਪਣੇ ਦਿਮਾਗ ਨਾਲ ਸਿਆਣੇ ਬਣਦੇ ਆ, ਉਹ ਹੀ ਦੁਖੀ ਇਸ ਨਾਲ। ਕਿਉਂ? ਆਪਣਾ ਦਿਮਾਗ, ਪਾਤਸ਼ਾਹ ਨੇ ਇੱਕ ਗੱਲ ਤਾਂ ਕਈ ਸਾਨੂੰ ਸਮਝਾਈ ਆ ਵੀ ਅਕਲਾਂ ਨਾਲ ਦਾਨ ਕਰਨਾ ਚਾਹੀਦਾ। ਦਾਨ ਜਿਹੜਾ ਕਰਨਾ ਅਕਲ ਨਾਲ ਕਰਨਾ ਚਾਹੀਦਾ। ਰੱਬ ਦੇ ਗੀਤ ਗੁਣ ਗਾਉਣੇ ਤਾਂ ਵੀ ਅਕਲ ਦੇ ਨਾਲ ਗਾਏ ਜਾਣੇ ਆ। ਪਰ ਫਿਰ ਸਮੇਂ ਸਮੇਂ ਦੀ ਗੱਲ ਹੁੰਦੀ। ਹੁਣ ਜੇ ਅਕਲ ਨਾ ਹੋਊਗਾ, ਦਿਮਾਗ ਨਾ ਹੋਊਗਾ, ਪਾਗਲ ਹੋਊਗਾ, ਤਾਂ ਉਹ ਗੀਤ ਨਹੀਂ ਗਾ ਸਕਦਾ। ਅਕਲ ਚਾਹੀਦੀ ਹੈ ਨਾ। ਤੇ ਹੁਣ ਅਕਲ ਪਾਤਸ਼ਾਹ ਨੇ ਸਾਨੂੰ ਕਿਹੜੀ ਦਿੱਤੀ? ਕੱਲਾ ਮੂੰਹ ਤੋਂ ਰਾਮ ਰਾਮ, ਅੱਲਾ ਅੱਲਾ ਕਰਨ ਦੇ ਨਾਲ ਪਿਆਰੋ, ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਗੱਲ ਬਣਦੀ ਨਹੀਂ। ਇਹਨੂੰ ਪਾਤਸ਼ਾਹ ਨੇ ਤੋਤਾ ਰਟਣੀ ਕਿਹਾ, ਤੋਤਾ ਰਟਣੀ। ਜੋ ਅਸੀਂ ਤੋਤੇ ਨੂੰ ਸਿਖਾਉਂਦੇ ਬਸ ਤੋਤਾ ਸਾਰਾ ਦਿਨ ਉਹੀ ਬੋਲੀ ਜਾਂਦਾ ਹੈ, ਸਭ ਕੁਝ ਉਹੀ ਬੋਲੀ ਜਾਂਦਾ ਹੈ। ਤੋਤੇ ਨੂੰ ਸਿਖਾਤਾ ਗੰਗਾ ਰਾਮ ਚੂਰੀ ਖਾਣੀ, ਬਸ ਉਹਨੂੰ ਪੱਕ ਗਿਆ, ਉਹ ਸਾਰਾ ਦਿਨ ਹੀ ਕਹਿੰਦਾ ਗੰਗਾ ਰਾਮ ਚੂਰੀ ਖਾਣੀ, ਉਹਨੂੰ ਕੋਈ ਪਤਾ ਨਹੀਂ। ਜਿਸ ਸ਼ਬਦ ਨੂੰ ਅਸੀਂ ਜਪਦੇ ਹਾਂ, ਉਹ ਸ਼ਬਦ ਪਿਆਰੋ ਗੁਰੂ ਦਾ ਦਿੱਤਾ ਹੋਇਆ ਬਖਸ਼ਿਸ਼ ਕਰਦਾ ਸਾਡੇ ਤੇ। ਗੁਰੂ ਉਸ ਸ਼ਬਦ ਬਾਰੇ ਸਮਝਾਉਂਦਾ ਏ ਵੀ ਇਸ ਸ਼ਬਦ ਦਾ ਆਹ ਮਤਲਬ ਹੈ, ਤੇ ਸਮਝ ਉਹਨੂੰ ਹੀ ਲੱਗੂ ਜਿਹਦੇ ਅਕਲ ਹੋਊਗੀ। ਜਿਹਨੂੰ ਅਕਲ ਹੀ ਨਹੀਂ ਜਿਹਦੇ ਅੰਦਰ, ਨੂੰ ਜਿੰਨਾ ਮਰਜ਼ੀ ਸਮਝਾ ਲਓ। ਇਸ ਵਾਸਤੇ ਪਾਤਸ਼ਾਹ ਨੇ ਕਿਹਾ ਵੀ ਇਨਸਾਨ ਭਾਣੇ ਵਿੱਚ ਰਹੇ, ਉਹਦੇ ਹੁਕਮ ਵਿੱਚ ਰਹੇ। ਨਾ ਅਸੀਂ ਭਾਣੇ ਵਿੱਚ ਰਹੇ ਤੇ ਨਾ ਅਸੀਂ ਹੁਕਮ ਵਿੱਚ ਰਹੇ। ਭਾਣਾ ਕੀ ਹੈ ਤੇ ਹੁਕਮ ਕੀ ਹੈ, ਥੋੜ੍ਹੀ ਵਿਚਾਰ ਕਰ ਲਈਏ, ਫਿਰ ਉਲਝ ਨਾ ਜਾਏ, ਆਪਣਾ ਮਨ ਵਿੱਚ ਸ਼ੰਕਾ ਨਾ ਰਹਿ ਜਾਵੇ। ਹੁਕਮ ਹੈ ਪਿਆਰੋ ਨਾਮ ਜਪਣਾ। ਨਾਨਕ ਏਕੋ ਹੁਕਮ ਹੈ, ਕਿਹੜਾ? ਨਾਮ। ਕਿਹਨੇ ਦੱਸਿਆ? ਸਤਿਗੁਰ ਦੀਆ ਬੁਝਾਏ। ਸਤਿਗੁਰੂ ਨੇ ਇਹ ਗੱਲ ਦੱਸ ਦਿੱਤੀ ਵੀ ਜੇ ਨਾਮ ਜਪਣਾ ਤੇ ਹੁਕਮ ਵਿੱਚ ਰਹਿਣਾ ਹੈ ਤਾਂ ਕੇਵਲ ਨਾਮ ਹੈ। ਤੈਨੂੰ ਨਾਮ ਜਪਣ ਦਾ ਪਾਤਸ਼ਾਹ ਨੇ, ਸਤਿਗੁਰੂ ਨੇ ਹੁਕਮ ਦਿੱਤਾ ਹੈ। ਉਹ ਕਾਹਦੇ ਵਾਸਤੇ? ਵਿੱਚੋਂ ਹੀ ਸ਼ੰਕਾ ਪੈਦਾ ਹੋ ਗਈ ਵੀ ਨਾਮ ਕਾਹਦੇ ਵਾਸਤੇ ਜਪਣਾ ਹੈ? ਅਸੀਂ ਕੇਵਲ ਨਾਮ ਜਪਣ ਦਾ ਜਿਹੜਾ ਮੁੱਖ ਮਕਸਦ ਸੀ ਨਾ, ਉਹ ਗਲਤ ਸਮਝ ਗਏ।
ਅਸੀਂ ਕਿਹਾ ਨਾਮ ਜਪਣ ਨਾਲ ਧਨ ਦੌਲਤ ਮਿਲ ਜਾਊ, ਨਾਮ ਜਪਣ ਨਾਲ ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹਿ ਜਾਊ, ਨਾਮ ਜਪਣ ਦੇ ਨਾਲ ਮੇਰੇ ਸਾਰੇ ਕਾਰਜ ਰਾਸ ਹੋ ਜਾਣਗੇ, ਨਾਮ ਜਪਣ ਦੇ ਨਾਲ ਮੇਰੀ ਸਾਰੀ ਚਿੰਤਾ ਖਤਮ ਹੋ ਜਾਣਗੀਆਂ। ਤੋ ਕਰ ਰਹੇ ਸੀ ਨਾਮ ਜਪ ਰਹੇ ਤੇ ਹੋ ਤਾਂ ਕੁਝ ਵੀ ਨਹੀਂ ਰਿਹਾ, ਹੋ ਤਾਂ ਕੁਝ ਵੀ ਨਹੀਂ ਰਿਹਾ ਨਾ। ਕਾਰਨ ਇੱਕੋ ਹੈ ਪਿਆਰਿਓ, ਅਸੀਂ ਸੁਰਤ ਦੇ ਨਾਲ ਨਹੀਂ ਜਪਿਆ, ਧਿਆਨ ਦੇ ਨਾਲ ਨਹੀਂ ਜਪਿਆ। ਹੁਣ ਧਿਆਨ ਨਾਲ ਕਿੱਦਾਂ ਜਪਿਆ ਜਾਊ? ਥਾਂ ਥਾਂ ਸਵਾਲ, ਗੱਲ ਗੱਲ ਤੇ ਸਵਾਲ।